ਸੋ ਨਾਮ ਮਾਈਕ ਮੈਨੂੰ ਇਹ ਕਰ ਕੋਸ਼ਿਸ਼ ਆ ਰਹੀ ਹੈ ਕਿ ਅੱਛਾ ਯਾਰ ਮੈਂ ਕੌਣ ਕਰ ਤਾ ਮੈਂ ਨਹੀਂ ਆਇਆ ਨਾ ਮਾਈਕ ਦੇਖੀ ਨਹੀਂ ਨਹੀਂ ਜੀ ਬੋਲਾਗਾ ਪੀਟੀਐ ਮੇਜੇਆ ਸਾਹਿਬ ਨਾਲ ਕੀ ਗੱਲ ਬਾਤ ਹੋਈ ਅੱਜ ਸਮੂਚੀ ਪਾਰਟੀ ਦੀ ਸਾਇਲੈਂਟ ਬੀ ਅੱਜ ਨਾ ਕਰੋ ਸਾਇਲੈਂਟ ਰਹਿ ਜਾ ਯਾਰ ਬਾਬਾ ਸਾਹਿਬ ਕੀ ਗੱਲ ਬਾਤ ਹੋਈ ਅੱਜ ਸਮੂਚੀ ਪਾਰਟੀ ਦੀ ਲੀਡਰਸ਼ਿਪ ਅਸੀਂ ਵਿਕਰਮ ਮਜੀਠੀਆ ਜੀ ਕੋਲ ਗਏ ਆ ਉਹਨਾਂ ਨੇ ਦੱਸਿਆ ਕਿ ਕਿਵੇਂ ਬਗੈਰ ਦੱਸੇ ਉਹਨਾਂ ਦੀ ਆਪਣੀ ਸਿਕਿਉਰਟੀ ਦੇ ਅਫਸਰਾਂ ਨੂੰ ਬਗੈਰ ਦੱਸੇ ਸਾਰੇ ਸਿਕਿਉਰਟੀ ਜਿਹੜੇ ਇੰਚਾਰਜ ਬੰਦੇ ਸੀ ਉਹਨਾਂ ਨੂੰ ਉਹਨਾਂ ਨੂੰ ਕਿਹਾ ਕਿ ਤੁਸੀਂ ਇਮੀਡੀਏਟਲੀ ਵਾਪਸ ਰਿਪੋਰਟ ਕਰੋ ਨਹੀਂ ਤਾਂ ਤੁਹਾਡੇ ਤੇ ਐਕਸ਼ਨ ਲਿੱਤਾ ਜਾਊਗਾ ਇੱਕ ਜੈਡ ਪਲੱਸ ਪ੍ਰੋਟੈਕਟਿਵ ਨੂੰ ਉਹਨਾਂ ਨੇ ਆ ਕਰ ਰਿਹਾ ਹੁਣ ਸਿੱਧੂ ਮੂਸੇਵਾਲਾ ਨਾਲ ਵੀ ਉਹ ਆਇ ਕੀਤਾ ਸੀ ਇਹਨਾਂ ਨੇ ਕਿ ਸਿਕਿਉਰਟੀ ਵਿਡਰਾਅ ਕਰਕੇ ਤੇ ਉਹਦੇ ਤੇ ਹਮਲਾ ਹੋ ਗਿਆ ਆ ਸਾਜ਼ਿਸ਼ ਆ ਜਿਹੜੀ ਆਮ ਆਦਮੀ ਪਾਰਟੀ ਹੈ ਇਹਨਾਂ ਦੇ ਮੈਂਟਲੀ ਕ੍ਰਿਮੀਨਲ ਮਾਈਂਡਡ ਬਲੋਕ ਆ ਗਿਆ ਤੁਸੀਂ ਦੇਖ ਲਓ ਇਹਨਾਂ ਨੂੰ ਕਿਸੇ ਕਾਨੂੰਨ ਦਾ ਪਰਵਾਹ ਨਹੀਂ ਕੋਈ ਸਿਸਟਮ ਦਾ ਪਰਵਾਹ ਨਹੀਂ ਆ ਸੋਚਦੇ ਆ ਕਿ ਅੱਜ ਪੰਜਾਬ ਦੀ ਸਰਕਾਰ ਸਾਡੇ ਕੋਲ ਇਹ ਕੁਝ ਮਰਜ਼ੀ ਕਰ ਸਕਦੇ ਆ ਜਿੰਨਾ ਮਿਸ ਯੂਜ਼ ਆਫ ਗਵਰਨਮੈਂਟ ਹੋ ਰਿਹਾ ਹੈ ਗਵਰਨਮੈਂਟ ਪਾਵਰ ਹੋ ਰਿਹਾ ਹੈ ਜਿਵੇਂ ਲੁੱਟਖੋ ਹੋ ਰਹੀ ਹੈ ਆ ਸਾਰਿਆਂ ਨੂੰ ਇਹਦਾ ਜਵਾਬ ਦੇਣਾ ਹੀ ਪੈਣਾ ਹੈ ਮੈਂ ਅਫਸਰ ਸਹਿਬਾਨ ਨੂੰ ਬੇਨਤੀ ਕਰਨਾ ਚਾਹਣਾ ਹੈ ਇਹਨਾਂ ਦੇ ਇਲੀਗਲ ਫੈਸਲਿਆਂ ਵਿੱਚ ਤੁਸੀਂ ਨਾ ਪਾਓ ਕਿਉਂਕਿ ਜੋ ਇਨਲੀਗਲ ਫੈਸਲੇ ਕਰਾਰੇ ਹੈ ਜੇ ਤੁਸੀਂ ਉਹਦੇ ਵਿੱਚ ਪਾਉਂਗੇ ਤੁਹਾਡੇ ਦਸਕਤ ਹੋਣਗੇ ਆ ਸਾਰੇ ਫੈਸਲਿਆਂ ਦੀ ਇਨਕੁਆਇਰੀ ਹੋਊਗੀ ਤੇ ਤੁਸੀਂ ਵੀ ਅੰਦਰ ਜਾਓਗੇ ਸਰ ਸਾਬ ਹਾਈ ਕੋਰਟ ਦਾ ਸੁਣੋ ਜੀ ਠੀਕ ਹੋ ਦੂਸਰੋ ਲਓ ਲਓ ਉਹ ਇੱਥੇ ਇੱਥੇ ਖੜ੍ਹੋ ਯਾਰ ਇੱਥੇ ਕਿੱਥੇ ਜਾਓ ਮੈਂ ਇੱਥੇ ਇੱਥੇ ਆਹ ਬੈਠ ਕੇ ਕਰਮਾਓ ਕਿਸੇ ਨਾਲ ਹੋ ਯਾਰ ਆਪਾਂ ਕੀ ਕਰੀਏ ਆ ਜਾਓ ਯਾਰ ਫਿਰ ਇਹ ਗੱਲ ਆਹੋਂ ਸੇ ਆਰਾਮ ਸੇ ਆਜੋ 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 ਹਾਂਜੀ ਬਰੂ ਕਰੋਗੇ ਦੇਖੋ ਸਭ ਤੋਂ ਪਹਿਲਾਂ ਤਾਂ ਜੀ ਆ ਇੱਕ ਮਿੰਟ ਜਮ ਨੂੰ ਜਾਣ ਲੈਣੇ ਸਭ ਤੋਂ ਪਹਿਲਾਂ ਜੀ ਜਿੱਥੇ ਮੈਂ ਸ਼ਰੋਮਨੀ ਅਕਾਲੀ ਜਲ ਦਾ ਔਰ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਮੈਂ ਔਨ ਰਿਕਾਰਡ ਸੁਨੀਲ ਜਾਖੜ ਸਾਹਿਬ ਦਾ ਅਰਵਿੰਦ ਕੰਨਾ ਸਾਹਿਬ ਦਾ ਜੈਵੀਰ ਸ਼ੇਰਗਿੱਲ ਸਾਹਿਬ ਦਾ ਹਾਂ ਖਾਸ ਤੌਰ ਤੇ ਸੁਖਪਾਲ ਖੈਰਾ ਸਾਹਿਬ ਦਾ ਅ ਅਮਸ਼ੀ ਜੀ ਦਾ ਆਪ ਬੀਜੇਪੀ ਦਾ ਕਾਂਗਰਸ ਪਾਰਟੀ ਦੇ ਕਈ ਲੀਡਰਾਂ ਦਾ ਜਿਨ੍ਹਾਂ ਨੇ ਟਵੀਟ ਵੀ ਕੀਤਾ ਮੈਨੂੰ ਫੋਨ ਵੀ ਆਇਆ ਉਹਨਾਂ ਦਾ ਔਰ ਲੋਟ ਆਫ ਅਦਰ ਪੀਪਲ ਜਿਨ੍ਹਾਂ ਨੇ ਇਸ ਗੱਲ ਤੇ ਕਨਸਰਨ ਦਿਖਾਇਆ ਮੈਂ ਦਿਲ ਦੀਆਂ ਗਹਿਰਾਈਆਂ ਚ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵੇਖੋ ਆਈ ਐਮ ਵੈਰੀ ਕਲੀਅਰ ਮੈਂ بار بار ਇਹ ਗੱਲ ਕਹਿਣਾ ਥੈਟ ਸਿਕਿਉਰਿਟੀ ਇਜ਼ ਨੋ ਸਟੇਟਸ ਸਿੰਬਲ ਮੈਂ ਡੀਜੀਪੀ ਸਾਹਿਬ ਨੂੰ ਕਹਿੰਦਾ ਜਾਦਵ ਜੀ ਜੇ ਤੁਸੀਂ ਸਮਝਦੇ ਹੋ ਕਿ ਮੈਨੂੰ ਸਿਕਿਉਰਿਟੀ ਦੀ ਨਹੀਂ ਲੋੜ ਮੈਨੂੰ ਇੱਕ ਲਿਖਤੀ ਤੌਰ ਤੇ ਦੇ ਦਿਓ ਥੈਟ ਅਸੀਂ ਇੱਥੇ ਆਂ ਤੈਨੂੰ ਕੁਝ ਨਹੀਂ ਆਉਂਦਾ ਯੂ ਡੋਨਟ ਨੀਡ ਸਿਕਿਉਰਿਟੀ ਮੈਨੂੰ ਇੱਕ ਬੰਦਾ ਨਹੀਂ ਚਾਹੀਦਾ ਨਗਰ ਕਮਾਲ ਦੀ ਗੱਲ ਇਹ ਆ ਕਿ ਅੱਜ ਜਨਵਰੀ ਮਹੀਨੇ ਚ ਮੈਂ ਫੇਰ ਨਾ ਲੈ ਕੇ ਦੇਰ ਕਹਿ ਰਿਹਾ ਇੱਕ ਆਈਪੀਐਸ ਅਫਸਰ ਸਾਹਿਬ ਨੇ ਮੀਨਾ ਜੀ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਮੇਰੀ ਕੋਠੀ 'ਚ ਆਏ ਜਦੋਂ ਇਹ ਬੰਬ ਬਲਾਸਟ ਹੋਇਆ ਮਜੀਠੇ ਥਾਣੇ ਦਾ ਹੋਇਆ ਸ੍ਰੀ ਅੰਮ੍ਰਿਤਸਰ ਸਾਹਿਬ ਚੋਅ ਜਿੱਦੇ 15 ਬੰਬ ਬਲਾਸਟ ਹੋਇਆ ਜੈਨਤੀਪੁਰ ਮੇਰੇ ਹਲਕੇ 'ਚ ਇਹ ਸਾਰੇ ਇਨਸੀਡੈਂਟ ਹੋਇਆ ਮੰਦਿਰ 'ਚ ਜਦੋਂ ਬਲਾਸਟ ਹੋਇਆ ਇੱਕ ਆਰਮੀ ਏਰੀਆ ਦੇ ਨੇੜੇ ਆ ਉਹ ਗੁਮਟਾਲਾ ਚੌਂਕੀ ਉੱਥੇ ਹੋਇਆ ਇਹਨਾਂ ਨੇ ਮੇਰੀ ਆਪ ਸਿਕਿਉਰਿਟੀ ਰਿਵਿਊ ਕਰਕੇ ਮੈਨੂੰ ਲੱਗਦਾ ਜਨਵਰੀ ਦਾ ਸ਼ੁਰੂ ਦਾ ਸਮਾਸੀ ਅਖੀਰ ਚ ਆਪ ਕਹਿੰਦੇ ਜੀ ਕੰਦਾ ਉੱਚੀਆਂ ਕਰੋ ਉੱਤੇ ਆ ਬਾਅਡ ਵਾਇਰਿੰਗ ਲਾਓ ਕੈਮਰੇ ਉੱਤੇ ਅੱਗੇ ਲੱਗੇ ਕਹਿੰਦੇ ਜੀ ਹੋਰ ਲਾਓ ਫਿਰ ਕਿਹਾ ਗਿਆ ਕਿ ਜੀ ਉੱਤੇ ਨੈਟ ਲਾਓ ਕਿਉਂਕਿ ਸਾਰੇ ਥਾਣਿਆਂ 'ਚ ਅੰਮਰਚਰ ਸਾਹਿਬ 'ਚ ਟੀਨਾ ਲਾ ਕੇ ਨੈਟ ਨੂੰਟ ਲੱਗ ਗਿਆ ਤੇ ਮੈਂ ਕਿਹਾ ਜੀ ਇਹ ਤਾਂ ਤੁਸੀਂ ਸਿਕਿਉਰਿਟੀ ਅਫਸਰ ਨੂੰ ਦੱਸੋ ਮੈਨੂੰ ਕਿ ਜੋ ਕਹਿਣਗੇ ਉਹ ਕਰਨਾ ਉਹ ਕਰ ਦੇਣਗੇ ਜੀ ਇਹ ਤਾਂ ਜਨਵਰੀ 'ਚ ਰਿਵਿਊ ਹੋ ਰਿਹਾ ਫਿਰ ਮੇਰੇ ਕੋਲੋਂ ਆਪ ਇਹਨਾਂ ਨੇ ਕਹਿੰਦੇ ਜੀ ਤੁਹਾਡੇ ਕੋਲ ਬੁਲੇਟ ਪ੍ਰੂਫ ਗੱਡੀ ਹੈ ਕਿ ਨਹੀਂ ਹੈ ਚਲੋ ਕਹਿੰਦੇ ਸਾਡੇ ਕੋਲ ਕੋਈ ਚੰਗੀ ਗੱਡੀ ਤਾਂ ਹੈ ਨਹੀਂ ਤੁਸੀਂ ਐ ਕਰੋ ਸਾਨੂੰ ਐਫੀ ਡੈਵਿਡ ਦੇ ਦਿਓ ਅਸੀਂ ਤੁਹਾਨੂੰ ਪਰਮਿਸ਼ਨ ਦੇ ਦੇਾਂਗੇ 4 ਦਿਨ ਪਹਿਲਾਂ ਮੇਰੇ ਬੰਦੇ ਨੂੰ ਕਹਿ ਰਿਹਾ ਕਿ ਉਹ ਆਰਸੀ ਦੇ ਦਿਓ ਸਿਕਿਉਰਿਟੀ ਇੰਚਾਰਜ ਚਰਨਜੀਤ ਮੈਂ ਉਹਦਾ ਵੀ ਨਾ ਲੈ ਰਿਹਾ ਉਹਨੂੰ ਫੋਨ ਆਇਆ ਕਿਹਾ ਗਿਆ ਕਿ ਜੀ ਸਾਨੂੰ ਆਰਸੀ ਦੀ ਕਾਪੀ ਦੇ ਦਿਓ ਜਿਹੜੀ ਤੁਸੀਂ ਬੁਲੇਟ ਪ੍ਰੂਫ ਕਰਾਈ ਹੈ 23 ਤਰੀਕ ਨੂੰ ਮੈਂ ਦਿੱਲੀ ਨੂੰ ਗਿਆ ਏਡੀਜੀਪੀ ਸਿਕਿਉਰਿਟੀ ਨੇ ਚਿੱਠੀ ਲਿਖੀ ਹੋਈ ਹੈ ਕਿ ਪ੍ਰੋਵਾਈਡ ਐਸਕੋਰਟ ਪਾਇਲਟ ਵਹੀਕਲ ਟੂ ਦ ਪ੍ਰੋਟੈਕਟਿਵ ਕਿਉਂਕਿ ਇਹ ਮਿਲਟੈਂਟ ਆਰਗੇਨਾਈਜੇਸ਼ਨ ਤੋਂ ਇਹਨੂੰ ਖਤਰਾ ਹੁਣ ਤੁਸੀਂ ਆਪ ਵੇਖ ਲਓ ਕਿ ਜਦੋਂ ਮੈਂ ਕਾਲਾ ਚਸ਼ਮਾ ਪਾਇਆ ਉਸ ਤੋਂ ਬਾਅਦ ਪਤਾ ਨਹੀਂ ਕੀ ਹੋ ਗਿਆ ਭਗਵੰਤ ਮਾਨ ਨੂੰ ਕਾਲੇ ਚਸ਼ਮੇ ਨਹੀਂ ਆ ਸਿਕਿਉਰਿਟੀ ਦਾ ਰੱਪੜ ਏਡਾ ਬੜਾ ਕੱਡਾ ਖੜਾ ਖੜਾ ਕਰਾਤਾ ਇਸ ਲਈ ਮੈਂ ਤਾਂ ਭਾਈ ਕਾਲਾ ਚਸ਼ਮਾ ਤਾਂ ਮੈਂ ਕੱਲ ਵੀ ਪਾ ਕੇ ਫਿਰ ਤੇਰਾ ਧੰਨਵਾਦ ਕੀਤਾ ਮੈਂ ਤਾਂ ਅੱਜ ਵੀ ਹੁਣ ਕੁਦਰਤੀ ਹੁਣ ਨਹੀਂ ਪਾਇਆ ਕਿਉਂਕਿ ਤੁਸੀਂ ਵੀ ਨਹੀਂ ਪਾਇਆ ਫਿਰ ਮੈਂ ਵੀ ਨਹੀਂ ਪਾਇਆ ਮਗਰ ਕਮਾਲ ਦੀ ਗੱਲ ਇਹ ਹੋ ਗਈ ਕਿ ਉਹ ਛੱਟ ਦਿਲ 'ਚ ਲੱਗੀ ਚੋਹਾਰ ਡੈਮ ਵਾਲੀ ਕਾਲੇ ਚਸ਼ਮੇ ਵਾਲੀ ਇਹ ਚੀਜ਼ਾਂ ਕਰਕੇ ਤਾਂ ਸਿਕਿਉਰਿਟੀ ਦੇ ਰਿਵਿਊ ਹੋ ਰਹੇ ਤੇ ਕੋ ਜਿੱਥੇ ਮੈਂ ਜਾਣਾ ਨਹੀਂ ਜਾਣਾ ਹਲੇ ਪਾਰਟੀ ਤੁਸੀਂ ਹੌਲੀ ਹੌਲੀ ਵੇਖੋ ਕੀ ਕੁਝ ਕੋੰਦੇ ਹੁੰਦਾ ਮੈਂ ਤਾਂ ਤੁਹਾਨੂੰ ਕਿਹਾ ਇਹਨਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਮੈਨੂੰ ਕੋਈ ਖਤਰਾ ਨਹੀਂ ਆਈ ਏ ਮੋਰ ਥੈਨ ਹੈਪੀ ਮੈਂ ਤਾਂ ਤੁਸੀਂ ਸਵੇਰੇ ਇੱਥੇ ਆਣ ਮौज ਨਾਲ ਤੁਸੀਂ ਇਕੱਲੇ ਮੈਂ ਤਾਂ ਆਪਚ ਉਹਨਾਂ ਆਜ਼ਾਦੀ ਦੇ ਫਿਰ ਮੈਂ ਮਗਰ ਇਹ ਨਾ ਨਾ ਕਰੋ ਡਰਾਮਾ ਕਿ ਤੁਸੀਂ ਸਿੱਧੂ ਮੂਸੇ ਵਾਲਾ ਮੇਰੇ ਉਹਦੇ ਵਾਂਗੂ ਮੇਰਾ ਇੰਕਾਊਂਟਰ ਕਰਾਉਣ ਨੂੰ ਫਿਰਦੇ ਕਿਉਂਕਿ 4 ਦਿਨ ਪਹਿਲਾਂ ਤਾਂ ਤੁਸੀਂ ਗੱਲਾਂ ਹੋਰ ਸੀ ਦੇਖੋ देयर ਆਰ ਫੋਨ ਕਾਲ ਜਾਈ ਆ ਉਹ ਆਡੀਓ ਰਿਕਾਰਡਿੰਗ ਹੌਲੀ ਹੌਲੀ ਮੈਂ ਤੁਹਾਡੇ ਨਾਲ ਜਿੰਨ ਤੱਕ ਕਰੂੰਗਾ ਮੈਂ ਡੀਜੀਪੀ ਸਾਹਿਬ ਨੂੰ ਦਿੱਤੀਆਂ ਹੋਈਆਂ ਨੇ ਅਨ ਡੀਜੀਪੀ ਸਾਹਿਬ ਆਪ ਮੈਨੂੰ ਕਹਿ ਰਹੇ ਮੇਰਾ ਮੈਸੇਜ ਆ ਉਹ ਉਹਨਾਂ ਨੇ ਉਹ ਡਿਲੀਟ ਕਰਤਾ ਕਿਉਂਕਿ ਜਦੋਂ ਮੇਰੇ ਸਿਕਿਉਰਿਟੀ ਇੰਚਾਰਜ ਨੂੰ ਡਾਟਾ ਟਾਈਮ ਆਫ ਸ਼ੇਅਰ ਇਨਫਰਮੇਸ਼ਨ ਮੈਂ ਕਰਦਾ ਨਹੀਂ ਹੁੰਦਾ ਕਿਸੇ ਨਾਲ ਬਿਕੋਜ਼ ਦਿਸ ਇਜ਼ ਪ੍ਰਾਈਵੇਟ ਇਨਫਰਮੇਸ਼ਨ ਮਗਰ ਹਾਉ ਪੋਲਿਟਿਕਾਈਜ਼ਡ ਹੋ ਗਿਆ ਕੰਮ ਕੇਜਰੀਵਾਲ ਵੀ ਅਕਿਊਜ਼ਡ ਹੈ ਅਮਨ ਅਰੋੜਾ ਸਾਹਿਬ ਸਸੋਦੀਆ ਵੀ ਅਕਿਊਜ਼ਡ ਹੈ ਜੈਨ ਵੀ ਅਕਿਊਜ਼ਡ ਹੈ ਬਹਿਬਬ ਕੁਮਾਰ ਵੀ ਅਕਿਊਜ਼ਡ ਹੈ ਥੋੜਾ ਆ ਵਿਜੇ ਨਹਿਰ ਵੀ ਅਕਿਊਜ਼ਡ ਹੈ ਇਹ ਜੇਲ੍ਹਾਂ ਚ ਵੀ ਰਹੇ ਆ ਤੇ ਇਹਨਾਂ ਨੂੰ ਤਾਂ ਜੈਡ ਪਲੱਸ ਸਿਕਿਉਰਿਟੀ ਇਹਨਾਂ ਨੂੰ ਤਾਂ ਚੰਡੀਗੜ੍ਹ ਦੀਆਂ ਆਲੀਸ਼ਾਨ ਕੋਠੀਆਂ ਦਿੱਤੀਆਂ ਨੇ ਤੇ ਦੋਰੇ ਮਾਪਦਾਨ ਤਾਂ ਨਹੀਂ ਹੋ ਸਕਦੇ ਮੇਰੇ ਬਾਰੇ ਐਡਾ ਵੱਡਾ ਪਾਸ਼ਣ ਦੇ ਰਹੇ ਬਾਕੀ ਉਹ ਕਲੇਰ ਸਾਹਿਬ ਨੇ ਇੱਕ ਫੋਟੋ ਵਿਖਾਈ ਆ ਕਿ ਮੈਂ ਪੁੱਛਣਾ ਚਾਹੁੰਦਾ ਅਮਨ अरोड़ा ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਐ ਤੇ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ ਤੇ ਮਿੱਠੀਆਂ ਮਾਰਦਾ ਸੀ ਮੈਨੂੰ ਕਹਿੰਦਾ ਭਗਵੰਤ ਮਾਨ ਨੇ ਬੇੜਾ ਘਰ ਕਰਤਾ ਆਪ ਕਿਹਾ ਮੈਨੂੰ ਤੇ ਉਹ ਫੋਟੋ ਵਿਖਾਈ ਮੇਰਾ ਵੀਰ ਕੱਢ ਕੇ ਦਿਖਾ ਫੋਟੋ ਕਲੀਅਰ ਫੋਟੋ ਆ ਮੈਂ ਤੁਹਾਨੂੰ ਇੱਕ ਆਜ ਆਹ ਲੋ ਆਹੀ ਬੈਠੇ ਇਕੱਠੇ ਅਨਾਲ ਇੱਕ ਉਹ ਮੰਤਰੀ ਸਾਹਿਬ ਬੈਠੇ ਆ ਉਹ ਮੰਤਰੀ ਸਾਹਿਬ ਕਿਹੜੇ ਕਿਹੜੇ ਬੈਠੇ ਆ ਇੱਕ ਤਾਂ ਅਮਨ ਨਰੋੜਾ ਬੈਠਾ ਇੱਕ ਉਹ ਆਪਣੇ ਐਗਰੀਕਲਚਰ ਵਾਲੇ ਖੋਡੀਆਂ ਸਾਹਿਬ ਤੁਸੀਂ ਕਾਤੇ ਲਈ ਪੈਨੇ ਹੋ ਫਿਰ ਮਾੜੇ ਬੰਦੇ ਕੋਲ ਉਦੋਂ ਤਾਂ ਮੈਨੂੰ ਮਗਰੋਂ ਤਾਂ ਜਪੀਆਂ ਪਾਪ ਆ ਦੱਸ ਦੇ ਚੱਕਰ ਕੀ ਆ ਇਸ ਲਈ ਮੈਂ ਤੁਹਾਨੂੰ ਆ ਦਿਖਾ ਦਿਆਂ ਜਿਹੜੀ ਮੇਰਾ ਇੱਕ ਟਵੀਟ ਹੈ ਮੈਸੇਜ ਹੈ ਆ ਸੌਰੀ ਆਈ ਗਿਆ ਆ ਡੀਜੀਪੀ ਆ ਗੌਰਵ ਯਾਦਵ ਜੀ ਸਾਹਿਬ ਨੂੰ ਹੈ ਕਿ ਨਹੀਂ ਆ ਜੀ ਠੀਕ ਹੈ ਜੀ ਮੈਂ ਕਾਈ ਦੂੰਗਾ ਤੁਹਾਨੂੰ ਦੇ ਦੂੰਗਾ ਪ੍ਰੂਫ ਮੇਰਾ ਕੰਮ ਤੁਹਾਨੂੰ ਪਤਾ ਪੱਕਾ ਇਹਦੇ ਚ ਉਹ ਡਿਲੀਟਿੰਗ ਵਾਲਾ ਮੈਸੇਜ ਲਾਇਆ ਹੋਇਆ ਹੈ ਨਾ ਕਿ ਡਿਲੀਟ ਹੋ ਜੇ ਮੈਂ ਇਹਨਾਂ ਨੂੰ ਕਿਹਾ ਆਈ ਵਾਂਟ ਟੂ ਕੁਕ ਮੈਕ ਹੈ ਵੈਨ ਯੂ ਵੈਨ ਯੂ ਆਰ ਫਰੀ ਕੈਨ ਆ ਸਪੀਕ ਟੂ ਯੂ ਇਹਨਾਂ ਦਾ ਜਵਾਬ ਕੋਈ ਨਹੀਂ ਆਇਆ ਫਿਰ ਮੈਂ ਇਹਨਾਂ ਨੂੰ ਭੇਜਿਆ ਕਿ ਲੱਗਦਾ ਤੁਸੀਂ ਮੇਰੇ ਨਾਲ ਗੱਲ ਕਰਨਾ ਨਹੀਂ ਚਾਹੁੰਦੇ ਫਿਰ ਮੈਂ ਕਿਹਾ ਆਈ ਕਿਉਂਕਿ ਮੈਂ ਕੀ ਕਹਿਣਾ ਸੀ ਮੈਂ ਤਾਂ ਧੰਨਵਾਦ ਕਰਨਾ ਹੀ ਪੰਜਾਬ ਪੁਲਿਸ ਨੇ ਮੈਨੂੰ ਇੰਨਾ ਚਿਰ ਸਿਕਿਉਰਟੀ ਦਿੱਤੀ ਹੈ ਮੇਰਾ ਪਰਚਾ ਬਣਦਾ ਪੰਜਾਬ ਪੁਲਿਸ ਦੇ ਮੁਖੀ ਦਾ ਧੰਨਵਾਦ ਕਰਾਂ ਸੋ ਮੈਂ ਇਹ ਮੈਸੇਜ ਪਾਇਆ ਜੀ ਜੋ ਮੈਂ ਇਨ ਬਿਨ ਤੁਹਾਨੂੰ ਪੜ ਕੇ ਸੁਣਾ ਰਿਹਾ ਆਈ ਥੋਟ ਆਈ ਮਸਟ ਪਰਸਨਲੀ ਥੈਂਕ ਯੂ ਫੋਰ ਵਿਡਰਾਇੰਗ ਮਾਈ ਸਿਕਿਉਰਟੀ ਫ্রম Z+ ਟੂ ਨੋਬਦੀ ਈਚ ਐਂਡ ਐਵਰੀ ਪਰਸਨਲ ਇਹ ਮੈਂ ਦੱਸ ਰਿਹਾ ਈਚ ਐਂਡ ਐਵਰੀ ਪਰਸਨਲ ਹੈਜ਼ ਗੋਨ ਬੈਕ as your police officers are hounding them that they must report back immediately orders from the top so i have asked them to go back as desired by you so if i am harmed or assassinated you will be responsible personally thank you once again emira ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ ਨੂੰ ਇਹ ਮੇਰਾ ਮੈਸੇਜ ਹੈ ਜਿਹੜਾ ਮੈਂ ਮੈਨੂੰ ਪਤਾ ਸੀਗਾ ਇਹ ਪੁਲਿਸ ਵਾਲੇ ਬੇਰੇ ਸਤਿਕਾਰਯੋਗ ਨਹੀਂ ਬਗਰ ਕੌਣ ਕਿੰਨਾ ਕੁ ਦਿਮਾਗ ਲਾਉਣਾ ਰੱਬ ਨੇ ਮੈਨੂੰ ਵੀ ਇੰਨੀ ਅਕਲ ਦਿੱਤੀ ਕਿ ਥੋੜਾ ਜਿਹਾ ਮੈਂ ਵਾਅਦੇ ਚ ਲਾ ਲੈਣਾ ਰੱਬ ਨੇ ਲਾਪੀ ਚਲਾਉਂਦਾ ਮੈਂ ਤਾਂ ਕੌਣ ਮੈਨੂੰ ਪਤਾ ਸੀਗਾ ਇਹ ਸਾਰਾ ਕੁਝ ਇਹਨਾਂ ਨੇ ਡਿਲੀਟ ਕਰਨਾ ਔਰ ਮੈਂ ਫੇਰ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਸਿਕਿਉਰਿਟੀ ਇਜ਼ ਨੋ ਐਨਟਾਈਟਲਮੈਂਟ ਬਿਲਕੁਲ ਨਾ ਦਿਓ ਜੇ ਨਹੀਂ ਲੋੜ ਹਾਂ ਲਿਖ ਕੇ ਜਰੂਰ ਦੇ ਦਿਓ ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤੁਸੀਂ ਮੈਨੂੰ ਕੁਝ ਹੋਰ ਕਹਿ ਰਹੇ ਸੀ ਮਹੀਨੇ 'ਚ ਕਿਹੜਾ ਥ੍ਰੈਟ ਪਰਸੈਪਸ਼ਨ ਖਤਮ ਹੋ ਗਿਆ ਉਹ ਨਹੀਂ ਮੇਰੇ ਸਮਝ ਆ ਰਹੀ ਮੇਰੇ ਕੋਲ ਇਹਨਾਂ ਦੀ ਇੱਕ ਚਿੱਠੀ ਆ ਇਹਨਾਂ ਦੀ ਬਰੀਫਿੰਗ ਆਉਂਦੀ ਆ ਮੈਨੂੰ ਕਹਿੰਦੇ ਤੈਨੂੰ ਬੀਕੇਆਈ ਤੋਂ ਖਤਰਾ ਬੱਬਰ ਖਾਲਸਾ ਇੰਟਰਨੈਸ਼ਨਲ ਇੱਕ ਇਹਨਾਂ ਦਾ ਨੀਟਾ-ਨੀਟਾ ਕਰਕੇ ਪਾਕਿਸਤਾਨ ਬੈਠਿਆ ਉਹਦਾ ਇਹਨਾਂ ਨੇ ਜ਼ਿਕਰ ਕੀਤਾ ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਖਾਲਿਸਤਾਨ ਜ਼ਿੰਦਾਬਾਦ ਫੋਰਸ ਤੋਂ ਖਤਰਾ ਫਿਰ ਇਹਨਾਂ ਨੇ ਮੈਨੂੰ ਇੱਕ ਹੋਰ ਟੈਰਰਿਸਟ ਆਰਗੇਨਾਈਜੇਸ਼ਨ ਹੈ ਤੇ ਸਾਜੀ ਕਿ ਕਿਆ ਕੇਟੀਫ ਕੇਟੀਫ ਤੋਂ ਖਤਰਾ ਫਿਰ ਇਹਨਾਂ ਨੇ ਇੱਕ ਬੰਦਾ ਫੜਿਆ ਜਿਹਨੇ ਮੇਰੇ ਦਫ਼ਤਰ ਦੀ ਰੈਕੀ ਕੀਤੀ ਕਿਉਂਕਿ ਜਿਹੜਾ ਮਜੀਠੇ ਬੰਬਲਾਸਟ ਹੋਇਆ ਸੀ ਮੇਰਾ ਦਫ਼ਤਰ ਤੇ ਮਜੀਠੇ ਇੱਕ ਆਮ ਮਤਲਬ ਅਮਨੇ-ਸਮਨ ਨਹੀਂ ਹੈ ਲਿਟਰਲੀ ਸਟੋਨ ਥਰੋ ਹੋਵੇ ਤੇ ਕਹਿੰਦੇ ਇੱਕ ਬੰਦਾ ਸੀ ਫੜਿਆ ਜਿਹਦੇ ਕੋਲੋਂ ਟਿਫਨ ਬੰਬ ਹੈਂਡ ਗ੍ਰਨੇਡ ਔਰ ਆਟੋਮੈਟਿਕ ਪਿਸਟਲ ਰਿਕਵਰ ਹੋਇਆ ਇਹ ਤੇਰੇ ਦਫਤਰ ਚ ਰੈਕੀ ਕਰਕੇ ਆਇਆ ਫਲਾਣੇ ਬੰਦੇ ਨੂੰ ਮਿਲ ਕੇ ਆਇਆ ਇਹ ਮੈਨੂੰ ਕਿੱਥੋਂ ਪਤਾ ਲੱਗਣਾ ਸੀ ਪੁਲਿਸ ਨੇ ਦੱਸਣਾ ਸੀ ਸੋ ਇੱਕ ਪਾਸੇ ਮੈਨੂੰ ਇਹ ਗੱਲਾਂ ਦੱਸ ਰਿਹਾ ਦੂਜੇ ਪਾਸੇ ਮੈਨੂੰ ਕਹਿ ਰਿਹਾ ਕਿ ਕੰਦਾ ਉੱਚੀਆਂ ਕਰ ਤੇ ਤੀਜੇ ਪਾਸੇ ਛੁੱਟੀ ਵਾਲੇ ਦਿਨ ਅਕਦੇ ਸ਼ਨੀਵਾਰ ਨੂੰ ਦਫਤਰ ਲੱਗਦਾ ਵੇਖਿਆ ਇੱਥੇ ਆ ਸੈਕਟੇਰੀਅਟ ਡੀਜੀਪੀ ਸਾਹਿਬ ਦਾ ਮੇਰੇ ਵਾਸਤੇ 7 ਵਜੇ ਸ਼ਨੀਵਾਰ 29 ਜਦੋਂ ਲੌਂਗ ਵੀਕਐਂਡ ਸੀ ਛੁੱਟੀ ਕਰਤੀ ਤੇ ਵੱਖ-ਵੱਖ ਕਮਾਂਡੈਂਟ ਫੋਨ ਕਰ ਰਹੇ ਆ ਕਿ ਫਟਾਫਟ ਵਾਪਸ ਆ ਨਹੀਂ ਤਾਂ ਤੁਹਾਨੂੰ ਬਾਗੀ ਕਰਾਰ ਦੇਵਾਂਗੇ ਗਨਮੈਨਾਂ ਨੂੰ ਇਹ ਫੋਨ ਆ ਰਹੇ ਸੀ ਸੋ ਮੇਰੇ ਸਿਕਿਉਰਿਟੀ ਇੰਚਾਰਜ ਨੇ ਕਿਉਂਕਿ ਮੈਂ ਬਾਹਰ ਗਿਆ ਹੋਇਆ ਸਾਂ ਉਹਨੇ ਫੋਨ ਕੀਤਾ ਕਿ ਉਹਨਾਂ ਨੇ ਸਾਰੀ ਸਿਕਿਉਰਿਟੀ ਤੋਰਤੀ ਉਹ ਇਕੱਲੇ ਨੇ ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕੀਤੀ ਔਨ ਸੈਟਰਡੇ ਕਿਉਂਕਿ ਜੇ ਮੈਂ ਕਰਦਾ ਸੀ ਤੇ ਮੈਂ ਆਪ ਐਕਸਪੋਜ਼ ਹੋ ਰਿਹਾ ਕੋਈ ਮੇਰਾ ਨੁਕਸਾਨ ਕਰ ਜੂਗਾ ਮੈਂ ਚੁੱਪ ਕਰ ਗਿਆ ਸੰਡੇ ਨੂੰ ਵੀ ਮੈਂ ਬਾਹਰ ਸੀ ਮੈਂ ਫੇਰ ਨਹੀਂ ਗੱਲ ਕੀਤੀ ਮੰਡੇ ਨੂੰ ਵੀ ਮੈਂ ਬਾਹਰ ਸੀ ਮੈਂ ਫੇਰ ਨਹੀਂ ਗੱਲ ਕੀਤੀ ਟਿਊਜ਼ਡੇ ਜਦ ਮੈਂ ਆਇਆ ਕੁਝ ਚੈਨਲ 'ਚ ਖਬਰ ਚੱਲਣੀ ਲੱਗੀ ਇੱਕ ਨਿਊਜ਼ 18 ਦਾ ਥੋੜਾ ਪੱਤਰਕਾਰ ਹੈ ਰਜੀਵ ਸ਼ਰਮਾ ਸ੍ਰੀ ਅਮਰਚਰ ਸਾਹਿਬ ਤੋਂ ਉਹਨੇ ਮੇਰੇ ਕਿਸੇ ਬੰਦੇ ਨੂੰ ਫੋਨ ਕਰਕੇ ਸੰਡੇ ਨੂੰ ਪੁੱਛਿਆ ਕਿ ਕੀ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਵਿਡਰੋ ਹੋ ਗਈ ਹੈ ਮੇਰੇ ਬੰਦੇ ਨੇ ਮੈਨੂੰ ਪੁੱਛਿਆ ਮੈਂ ਉਹਨੂੰ ਕਹੇ ਇਹਨੂੰ ਨਾ ਕਹ ਦੇ ਤੂੰ ਕਿ ਆਈ ਡੋਨਟ ਵਾਂਟ ਟੂ ਐਕਸਪੋਜ਼ ਮਾਈਸੈਲਫ ਮਗਰ ਉਹਨੇ ਵੀ ਥੋੜੀ ਨਿਊਜ਼ 18 ਦੀ ਇੱਕ ਟੀਮ ਨੇ ਵੀ ਕੁਝ ਹੋਰ ਪੱਤਰਕਾਰਾਂ ਨੇ ਵੀ ਇਹ ਕੋਝ ਕੱਢ ਲਈ ਸੀ ਟਿਊਸਡੇ ਜਦ ਮਾਰਨਿੰਗ 11 12 ਵਜੇ ਇੱਕ ਦੋ ਚੈਨਲ 'ਚ ਇਹ ਖਬਰ ਚੱਲੀ ਉਸ ਤੋਂ ਬਾਅਦ ਸੁਖਵੀਰ ਜੀ ਦਾ ਟਵੀਟ ਆ ਗਿਆ ਫੇਰ ਮੈਂ ਜ਼ਰੂਰ ਜਾ ਕੇ ਸਾਰੀ ਗੱਲ ਤੁਹਾਡੇ ਅੱਗੇ ਕੀਤੀ ਸਾਬ ਯੂਨੀਅਨ ਗਵਰਨਮੈਂਟ ਵੀ ਅਪੀਅਰ ਕਰਦੀ ਕਿ ਸਕਿਉਰਿਟੀ ਯਾਰ ਬ੍ਰਦਰ ਕਿੰਨਾ ਆਈ ਥਿੰਕ ਫੋਰ ਮੀ ਮਤਲਬ ਮੈਨੂੰ ਤਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਤੈਨੂੰ ਕੋਈ ਪ੍ਰੋਬਲਮ ਨਹੀਂ ਕਿਉਂਕਿ ਮੈਨੂੰ ਤਾਂ ਅ ਪਰਸੋ ਹੀ ਇਹਨਾਂ ਦਾ ਚੀਫ ਇੰਜੀਨੀਅਰ ਇੱਕ ਥ੍ਰੈਟ ਕਰੀ ਜਾ ਰਿਹਾ ਪੰਗੂ ਜਿਹੜਾ ਕਹਿ ਰਿਹਾ ਕਿ ਮੈਂ 50 ਬੰਦੇ ਮਾਰਤੇ ਚਾਰ ਰਹਿ ਗਏ ਤੁਸੀਂ ਚੀਫ ਇੰਜੀਨੀਅਰ ਨੂੰ ਨੂੰ ਪੁੱਛ ਲਿਓ ਪੰਗੂ ਨੂੰ ਕਿਥੇ ਪੰਜਵਾਂ ਚਾਰਾਂ ਚ ਮੈਂ ਹਾਂ ਕਿ ਕੱਲਾ ਅਰਸ਼ੀ ਆ ਚਾਰਾਂ ਚ ਇਹ ਤਾਂ ਫਿਰ ਇਹ ਇਹ ਮਤਲਬ ਇਹਦੀ ਜਾਣ ਤਾਂ ਯਕੀਨ ਤੁਸੀਂ ਕਮਾਲ ਦਾ ਮਾਹੌਲ ਬਣਿਆ ਪਿਆ ਨਾ ਇੱਥੇ ਕਿ ਇੱਕ ਕਹਿ ਰਿਹਾ ਕਿ ਹਾਂ ਮੈਂ ਤਾਂ ਜੀ ਫਲਾਣੇ ਵੀ ਆ ਗਰਨੇਡ ਵੀ ਛਿੱਟੇ ਆ ਜੀ ਮੈਂ ਆ ਅਸੀਂ ਰਾਕਟ ਲਾਂਚਰ ਵੀ ਵਰਤੇ ਮਤਲਬ ਇਸ ਕਿਸਮ ਦੇ ਮਾਹੌਲ ਚ ਦਿੱਲੀ ਵਾਲਿਆਂ ਨੂੰ ਸਿਕਿਉਰਟੀ ਦੀ ਲੋੜ ਹੈ ਤੇ ਇੱਥੇ ਜਿਹੜੇ ਪੰਜਾਬ ਚ ਔਰ ਜਦੋਂ ਮੈਨੂੰ ਮਿਲੀ ਸੀ ਉਹ ਤਾਂ ਕਾਂਗਰਸ ਦੇ ਰੂਲ ਸੀ ਜੀ ਜਦ ਅੰਬਰਮਨ ਸਾਹਿਬ ਉਹ ਤਾਂ ਹੋਮ ਮਿਨਿਸਟਰ ਹੁੰਦੇ ਸਨ ਯੂਪੀਏ ਦਾ ਰਾਜ ਸੀ ਸੋ ਜੇ ਨਹੀਂ ਲੋੜ ਹੈ ਲਿਖ ਕੇ ਕਹਦੇ ਹੋ ਆਈ ਵਿਲ ਬੀ ਪਰਸਨਲੀ ਥੈਂਕ ਯੂ ਮਾਤਾ ਥੈਂਕ ਯੂ ਦਾ ਇੱਕ ਮੈਸੇਜ ਦਵਾਂਗਾ ਅ ਬੀਜੀਪੀ ਸਾਹਿਬ ਨੂੰ ਕਿ ਤੁਸੀਂ ਪੰਜਾਬ ਨੂੰ ਇੰਨਾ ਸੇਫ ਕਰਤਾ ਜੇ ਮੈਨੂੰ ਮੇਰਾ ਹੋ ਗਿਆ ਤੇ ਫਿਰ ਮੈਂ ਆਸ ਕਰੂੰਗਾ ਕੇਜਰੀਵਾਲ ਸਾਹਿਬ ਦੀ ਵੀ ਉਡਾ ਦੇਵੋਗੇ ਹੁਣ ਬਹਿਬਬ ਕੁਮਾਰ ਦੀ ਵੀ ਵਾਪਸ ਨਹੀਂ ਕਰਨ ਦੇ ਰਹੇ ਨੇ ਅਮਨ अरोड़ा ਦਾ ਸਪਸ਼ਟੀਕਰਨ ਆਇਆ ਹੈ ਉਹੀ ਪੁਰਾਣੇ ਅਲੀਗੇਸ਼ਨ ਜਿਹੜੇ ਆਮ ਆਦਮੀ ਪਾਰਟੀ ਤੁਹਾਡੇ ਚਲਾਉਂਦੀ ਸੀ ਉਹੀ ਅਲੀਗੇਸ਼ਨ ਮੁਰ ਤੋਂ ਲਾਣ ਲੱਗੇ ਦੇਖੋ ਅਮਨ अरोड़ा ਸਾਹਿਬ ਦੀ ਨਾ ਮੈਂ ਆ ਦਿਖਾਈ ਫੋਟੋ ਫੇਰ ਤੂੰ ਲੇਟ ਆਇਆ ਮੇਰੇ ਨਾਲ ਤੈਨੂੰ ਵੇਖਾ ਮੇਰੇ ਵੇਲੇ ਹੀ ਲੇਟ ਹੋਣਾ ਉਹਨਾਂ ਵੇਲੇ ਟਾਈਮ ਨਾਲ ਚਲੇ ਜਾਣਾ ਅਮਨ अरोੜੇ ਵੇਲੇ ਆਵੇ ਫੋਟੋ ਕੌਣ ਬੈਠੇ ਮੇਰੇ ਨਾਲ ਆਵੇ ਲਾ ਫੋਟੋ ਲਾ ਜਦੋਂ ਉਹ ਵਿਖਾ ਦੇਣਾ ਪਰ ਮੇਰੇ ਨਾਲ ਅਮਨ अरोड़ा ਸਾਹਿਬ ਬੈਠੇ ਸੀ ਮੈਨੂੰ ਕਹਿੰਦੇ ਮੈਂ ਕਿਹਾ ਯਾਰ ਕੀ ਕਰ ਰਹੇ ਹੋ ਪੰਜਾਬ ਚ ਕਹਿੰਦਾ ਕੋਈ ਹਾਲ ਨਹੀਂ ਸਾਡੇ ਵਾਲਾ ਤਾਂ ਕਾਦੀ ਪੀਤੀ ਚ ਹੀ ਰਹਿੰਦਾ ਬੇੜਾ ਘਰ ਕਰਦਾ ਮੈਂ ਕਿਹਾ ਤੁਹਾਡੇ ਵਾਲਾ ਕੌਣ ਭਗਵੰਤ ਜੀ ਉਹ ਫੋਟੋ ਡਿਲੀਟ ਹੋ ਗਈ ਭੇਜੀ ਮਜੀਦੇ ਸਾਹਿਬ ਇੱਕ ਜੋ ਐਸਆਈਟੀ ਆਪਕੇ ਖਿਲਾਫ ਬਣੀ ਹੈ ਉਹ ਰੀਕਨਸਟਿਟਿਊਟ ਕੀਤੀ ਹੈ ਨਵੇਂ ਇੰਜਾਬ ਬਣਾਏ ਆ ਅੱਜ ਮੇਰੀ ਟਵੀਟ ਪੜੀ ਤੁਸੀਂ ਜੇ ਪੜਦੇ ਨਹੀਂ ਮੇਰਾ ਮਸਲਾ ਅਸਲ ਚ ਪਤਾ ਨਹੀਂ ਥੋੜਾ ਮੇਰੇ ਵੱਲ ਧਿਆਨ ਨਹੀਂ ਤੁਸੀਂ ਕੋਲੋਕਰੀ ਬੈਠੇ ਜੀ ਮੇਰੀ ਇੱਕ ਸਰ ਕੌਣ ਬਣੇਗਾ ਆ ਵੇਖੋ ਅੱਜ ਮੈਂ ਟਵੀਟ ਪਾਈ ਆ ਆ ਫੋਟੋ ਆ ਆ ਵੇਖੋ ਤੁਸੀਂ ਆ ਦੇਖੀ ਮੇਰਾ ਵੀ ਕੌਣ ਬੈਠਾ ਹੈ ਮੇਰੇ ਨਾਲ ਅਮਨ अरोड़ा ਤੇ ਖੁੱਡੀਆਂ ਸਾਹਿਬ ਇਹ ਦੋਵੇਂ ਮੇਰੇ ਨਾਲ ਪੂਰੀਆਂ ਮਿੱਠੀਆਂ-ਮਿੱਠੀਆਂ ਮਾਰ ਕੇ ਗਏ ਆ ਕਹਿੰਦਾ ਜਿੰਨੀ ਛੇਤੀ ਭਗਵਾਨ ਤੇ ਲੱਥੇ ਤੇ ਜਾਨ ਬਚੀ ਕਹਿੰਦਾ ਨਹੀਂ ਤਾਂ ਸਾਡਾ ਵੀ ਭੋਗ ਪੈ ਗਿਆ ਇਹ ਆਪਦੇ ਦੁੱਖੜੇ ਮੇਰੇ ਨਾਲ ਸਾਂਝੇ ਕਰ ਰਿਹਾ ਤੇ ਹੁਣ ਕਹਿੰਦਾ ਜੀ ਡਰੱਗ ਫਲਾਉਣਾ ਢੀਂਗੜਾ ਤੇ ਫਿਰ ਮੇਰੇ ਨਾਲ ਗੋਡੇ ਨਾਲ ਗੋਟਾ ਜੋੜ ਕੇ ਗਾਦੇ ਲਈ ਬੈਠਿਆ ਦੂਜੀ ਗੱਲ ਇਹ ਡਰੱਗ ਅਕਿਊਜ਼ਡ ਨਹੀਂ ਕੇਜਰੀਵਾਲ ਸ਼ਰਾਬ ਅਕਿਊਜ਼ਡ ਨਹੀਂ ਉਹ ਵੀ ਨਸ਼ਈਆ ਸੁਸੋਧਿਆ ਨਸ਼ਾ ਦੇ ਮਾਮਲੇ ਦੇ ਅੰਦਰ ਰਹਿ ਕੇ ਆਇਆ ਆ ਇਹਨਾਂ ਦਾ ਬਹਿਬਬ ਕੁਮਾਰ ਇੱਕ ਬੀਬੀ ਨਾਲ ਮਿਸਬਹਿਵ ਕਰਨ ਦੇ ਦੋਸਤਾਂ ਦੇ ਅੰਦਰ ਰਹਿ ਕੇ ਆਏ ਵਿਜੇ ਉਹਨਾਂ ਨੂੰ ਕਾਦੀ ਸਿਕਿਉਰਿਟੀ ਆ ਸੋ ਦੇ ਹੈਵ ਅ ਲੋਟ ਟੂ ਅਨਸਰ ਬਟ ਕੀ ਸਿਕਿਉਰਿਟੀ ਦੇ ਫੈਸਲੇ ਉਹਨਾਂ ਆਮ ਆਦਮੀ ਪਾਰਟੀ ਚ ਦਫਤਰ ਦੇ ਹੋ ਰਿਏ ਤਾਂ ਸਪਸ਼ਟੀ ਕਹਤਾ ਕਹਿੰਦਾ ਉਹ ਜਦੋਂ ਪ੍ਰਧਾਨ ਕਹਿ ਰਿਹਾ ਆਮ ਆਦਮੀ ਪਾਰਟੀ ਦਾ ਇਹਨੂੰ ਸਿਕਿਉਰਿਟੀ ਦੀ ਕੋਈ ਲੋੜ ਨਹੀਂ ਤੇ ਮੁੱਕ ਗਈ ਗੱਲ ਹੁਣ ਆ ਆ ਐਸਆਈਟੀ ਦਾ ਤੁਸੀਂ ਸਵਾਲ ਪੁੱਛਿਆ ਪੜ ਲਿਓ ਮੇਰੀ ਟਵੀਟ ਕੌਣ ਬਣੇਗਾ ਕਰੋੜਪਤੀ ਤਾਂ ਵੇਖਿਆ ਨਾ ਤੁਸੀਂ ਮੈਂ ਕਹਾਂ ਜੀ 5ਵੀਂ ਸੱਟ ਤੋਂ ਕੌਣ ਬਣੇਗਾ ਐਸਐਸਪੀ ਆਪਸ਼ਨ 1 ਇਹ ਆਪਸ਼ਨ A ਬਰਨ ਸ਼ਰਮਾ ਕੀ ਇਹ ਲੱਗੂ ਐਸਐਸਪੀ ਮੋਹਲੀ ਆਪ B ਕੀ ਇਹ ਲੱਗੂ ਐਸਐਸਪੀ ਰੋਪੜ C ਕੀ ਇਹ ਲੱਗੂ ਐਸਐਸਪੀ ਪਟਿਆਲਾ D ਕੀ ਬਰਨ ਸ਼ਰਮਾ ਲੱਗੂ ਬਠਿੰਡੇ E ਕੀ ਇਹ ਲੱਗੂ ਸੰਗਰੂਰ F ਕੀ ਲੱਗੂ ਹੁਸ਼ਿਆਰਪੁਰ ਲੱਗੂ ਪੱਕਾ ਐਸਐਸਪੀ ਦੀ ਡੀਲ ਫਾਈਨਲ ਇੱਕ ਕੁਇਡ ਕੁਇਡ ਪ੍ਰੋ ਕੋ ਹੈ ਜੀ ਕਿੰਨੇ ਕਰੋੜ ਵਾਲਾ ਸਵਾਲ ਦੇਖੋ ਤੁਸੀਂ ਆਪ ਇਸ ਗੱਲ ਨੂੰ ਤਵੱਜੋ ਦਿਓ ਇੱਕ ਬੰਦਾ ਐਸਐਸਪੀ ਲੈਣ ਦੇ ਤੁਸੀਂ ਲਾਇਕ ਨਹੀਂ ਸਮਝਿਆ ਹੁਣ ਮੇਰੇ ਕਰਕੇ ਜੇ ਉਹ ਐਸਐਸਪੀ ਲੱਗ ਜੂ ਤੇ ਮੈਨੇ ਵਾਲਾ ਤਾਂ ਉਹਦੋਂ ਮੇਰਾ ਮੈਨੂੰ ਹੋਰ ਕੁਝ ਨਹੀਂ ਵਧਾਈ ਤਾਂ ਦਵੇ ਨਾ ਕਿ ਮੇਰੇ ਕਰਕੇ ਉਹਦਾ ਭਲਾ ਹੋ ਗਿਆ ਉਹ ਵਿਚਾਰੇ ਭੁੱਲਰ ਸਾਹਿਬ ਦਾ ਨੁਕਸਾਨ ਹੋ ਗਿਆ ਨਿਕੋ ਭੁੱਲਰ ਸਾਹਿਬ ਹੋ ਗਏ ਇਸ ਤੋਂ ਪਹਿਲਾਂ ਐਸ ਰਾਹੁਲ ਸਾਹਿਬ ਰਿਹਾ ਅਜਕਲ ਐਨਆਈਏ 'ਚ ਲੱਗੇ ਯੂ ਥਿੰਕ ਜਾਂ ਸ਼ਾਹ ਰਣਜੀਤ ਸਿੰਘ ਜਿਨ੍ਹਾਂ ਨੂੰ ਇਹਨਾਂ ਨੇ ਕਮਿਸ਼ਨਰ ਪੁਲਿਸ ਲਾਇਆ ਸੀ ਜਾਂ ਗੁਰਚਰਨ ਸਿੰਘ ਜਾਂ ਏਡੀਜੀਪੀ ਚੀਨਾ ਸਾਹਿਬ ਕੀ ਤੁਸੀਂ ਸਮਝਦੇ ਹੋ ਏਡੇ ਏਡੇ ਅਫਸਰ ਏਡੀਜੀਪੀ ਆਈਜੀ ਜੇ ਇਹਦੇ 'ਚ ਕੁਝ ਹੁੰਦਾ ਤੇ ਪੰਜਵੀਂ ਸਿੱਟ ਦੀ ਲੋਡ ਪੈਣੀ ਸੀ ਇੱਕ ਹੌਨਰੇਬਲ ਹਾਈ ਕੋਰਟ ਨੇ ਵੀ ਇੱਕ ਸੈੱਟ ਬਣਾਈ ਸੀ ਜਿਸ 'ਚ ਈਸ਼ਵਰ ਸਿੰਘ ਨਗੇਸ਼ਵਰ ਰਾਓ ਤੇ ਵੀ ਨੀਰਜਾ ਓਰੀਸਨ ਅੱਜ ਤਿੰਨੇ ਅਫਸਰ ਜਾਂ ਡੀਜੀਪੀ ਆ ਜਾਂ ਸਪੈਸ਼ਲ ਡੀਜੀਪੀ ਆ ਉਹਨਾਂ ਦੀ ਸਿੱਟ ਨੂੰ ਵੀ ਕੁਝ ਨਹੀਂ ਲੱਭਿਆ ਇਸ ਲਈ ਇਹ ਤਾਂ ਕੱਲਾ ਅੰਗੂਠਾ ਛਾਪ ਸਿੱਟ ਲਈ ਆ ਕਿ ਜਿਵੇਂ ਕੇਜਰੀয়াল ਸਾਹਿਬ ਆਪਦੇ ਦਫਤਰ ਚੋਂ ਕਹਿੰਗੇ ਮੈਨੂੰ ਉਸ ਤਰ੍ਹਾਂ ਫੈਸਲਾ ਆ ਜਾਊਗਾ ਇਸ ਲਈ ਉਹਦੇ ਵੀ ਮੋੜੇ ਦੁਖਣ ਲੱਗ ਗਏ ਉਹਨੂੰ ਗਰੀਬ ਨੂੰ ਵੀ ਬਖਸ਼ੋ ਠੀਕ ਥੈਂਕ ਯੂ ਥੈਂਕ ਯੂ ਸਰ ਥੈਂਕ ਯੂ